ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Congrass ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ Congrass ਦੀ ਪ੍ਰਧਾਨਗੀ ਛੱਡਣ ਦਾ ਕਰ ਦਿੱਤਾ ਐਲਾਨ। Congrass ਦੇ ਪ੍ਰਧਾਨ ਦੇ ਅਹੁਦੇ ਤੋਂ ਦੇ ਦੇਣਗੇ ਅਸਤੀਫਾ। ਕੌਣ ਹੋਵੇਗਾ ਅਗਲਾ Congrass ਦਾ ਪ੍ਰਧਾਨ, ਜਿਸ ਨੂੰ ਲੈ ਕੇ ਪੂਰੀ Congrass party ਦੇ ਵਿੱਚ ਚਰਚਾ ਛਿੜ ਗਈ ਏ। Congrass ਦਾ ਅਗਲਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਜਾਂ ਸੁਨੀਲ ਕੁਮਾਰ ਜਾਖੜ ਫਿਰ Congrass ਵਿੱਚ ਵਾਪਸੀ ਕਰਨਗੇ। Congrass high command Sunil Kumar Jakhar ਦੀ ਪ੍ਰਧਾਨਗੀ ਤੋਂ ਪੂਰੀ ਤਰ੍ਹਾਂ ਖੁਸ਼ ਏ, ਜੋ ਕਿ ਰਾਜਾ ਵੜਿੰਗ ਨੇ ਐਲਾਨ ਕਰ ਦਿੱਤਾ ਹੈ ਪ੍ਰਧਾਨਗੀ ਛੱਡਣ ਦਾ। ਕੀ ਇਹ ਪੂਰਾ ਮਾਜਰਾ? ਜਿਵੇਂ ਹੀ Congrass ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਦੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਹੀ ਏ, ਉਸ ਤੋਂ ਬਾਅਦ ਪੰਜਾਬ Congrass ਦੇ ਵਿੱਚ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਪੰਜਾਬ ਦੇ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਜਾਂ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਤਾਂ ਉਸ ਤੋਂ ਬਾਅਦ ਸੁਭਾਵਿਕ ਹੀ ਅਲੱਗ-ਅਲੱਗ ਜੋ ਤੰਜ ਕੱਸੇ ਜਾਣੇ ਸੀ। ਸੋ ਪੰਜਾਬ Congrass ਦੇ ਬਹੁਤ ਸਾਰੇ ਲੀਡਰਾਂ ਨੇ ਇਸ ਬਿਆਨ ਤੋਂ ਆਪਣੇ ਆਪ ਨੂੰ ਅਲੱਗ ਕੀਤਾ ਹੈ ਕਿ ਰਾਜਾ ਵੜਿੰਗ ਦਾ ਆਪਣਾ ਨਿੱਜੀ ਬਿਆਨ ਹੋ ਸਕਦਾ ਹੈ, ਜੋ ਕਿ ਪੰਜਾਬ ਨੂੰ ਅਸੀਂ ਨਸ਼ਿਆਂ ਤੋਂ ਬਚਾਉਣਾ ਹੈ, ਅਸੀਂ ਪੰਜਾਬ ਨੂੰ ਨਸ਼ਿਆਂ ਚੋਂ ਕੱਢਣਾ ਹੈ, ਨਾ ਕਿ ਅਸੀਂ ਪੰਜਾਬ ਨੂੰ ਹੋਰ ਨਸ਼ਿਆਂ ਦੇ ਵਿੱਚ ਧੱਕਣਾ ਹੈ। ਸੋ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੰਜਾਬ ਵਿੱਚ ਅਫੀਮ ਦੀ ਖੇਤੀ ਕਰਾਈ ਜਾਵੇ, ਪੰਜਾਬ ਵਿੱਚ ਜਿਹੜੇ ਨੌਜਵਾਨ ਨੇ ਉਹ ਚਿੱਟਾ ਜਾਂ ਹੈਰੋਇਨ ਨਸ਼ਾ ਕਰਦੇ ਨੇ, ਉਹਨਾਂ ਨੂੰ ਜਦੋਂ ਅਫੀਮ ਦੀ ਖੇਤੀ ਮਿਲੇਗੀ ਤਾਂ ਕੁਦਰਤੀ ਨਸ਼ਾ ਕਰਨ ਨਾਲ ਉਹ ਬਾਕੀ ਜਿਹੜੇ ਕੈਮੀਕਲ ਨਸ਼ੇ ਤੋਂ ਹਟ ਜਾਣਗੇ। ਸੋ ਇਸ ਬਿਆਨ ਨੂੰ ਲੈ ਕੇ ਸਾਰੀ Congrass ਪੂਰੀ ਤਰ੍ਹਾਂ ਚਿੰਤਾ ਵਿੱਚ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬੀਆਂ ਨੂੰ ਕੀ ਸੁਨੇਹਾ ਲਾ ਰਹੇ ਹਾਂ ਕਿ ਨਸ਼ੇ ਸਾਡੇ ਲਈ ਖਤਰਨਾਕ ਨੇ, ਨਸ਼ਿਆਂ ਤੋਂ ਸਾਨੂੰ ਜਿਹੜਾ ਕਿ ਪਰਹੇਜ਼ ਕਰਨਾ ਚਾਹੀਦਾ, ਨਸ਼ੇ ਛੱਡਣੇ ਚਾਹੀਦੇ ਨੇ। ਵੱਖ-ਵੱਖ ਜੋ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਨਸ਼ੇ ਛੱਡਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੇ ਨੇ, ਪਰ ਰਾਜਾ ਵੜਿੰਗ ਦੀ ਇਹ ਸੋਚ ਕਿੱਧਰ ਜਾ ਰਹੀ ਹੈ, ਇਸ ਨੂੰ ਲੈ ਕੇ ਪੰਜਾਬ Congrass ਦੇ ਵਿੱਚ ਵੱਡਾ ਭੂਚਾਲ ਆ ਗਿਆ ਹੈ। ਪੰਜਾਬ Congrass ਦੇ ਬਹੁਤ ਸਾਰੇ ਲੀਡਰਾਂ ਨੇ ਰਾਜਾ ਵੜਿੰਗ ਦੇ ਖਿਲਾਫ ਆਪਣੀ ਆਵਾਜ਼ ਚੱਕੀ ਹੈ। ਸੋ ਰਾਜਾ ਵੜਿੰਗ ਨੂੰ ਹੁਣ ਪੰਜਾਬ Congrass ਦੀ ਪ੍ਰਧਾਨਗੀ ਛੱਡਣ ਵਾਸਤੇ ਕਿਹਾ ਜਾ ਰਿਹਾ ਹੈ। ਸੋ ਰਾਜਾ ਵੜਿੰਗ ਖੁਦ ਬਿਆਨ ਦੇ ਚੁੱਕੇ ਨੇ ਕਿ ਉਹ ਆਪਣੀ ਪ੍ਰਧਾਨਗੀ ਛੱਡਣ ਲਈ ਤਿਆਰ ਨੇ। ਅਗਲਾ ਪ੍ਰਧਾਨ Congrass ਦਾ ਕਿਸ ਨੂੰ ਬਣਾਏ Congrass high command, ਜੋ ਕਿ Congrass ਪ੍ਰਧਾਨ ਬਣਨ ਵਾਸਤੇ ਕੋਈ ਵੀ Congrass ਲੀਡਰਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਦੇ ਕੱਦ ਵਰਗਾ ਲੀਡਰ ਨਹੀਂ ਹੈ। ਸੁਨੀਲ ਕੁਮਾਰ ਜਾਖੜ ਲੰਬਾ ਸਮਾਂ ਪੰਜਾਬ Congrass ਦੀ ਪ੍ਰਧਾਨਗੀ ਦੀ ਵਾਗਡੋਰ ਉਹਨਾਂ ਦੇ ਕੋਲ ਰਹੀ ਹੈ ਔਰ ਸੁਨੀਲ ਕੁਮਾਰ ਜਾਖੜ ਬੀਜੇਪੀ ਵਿੱਚ ਪੰਜਾਬ ਪ੍ਰਧਾਨ ਨੇ, ਪਰ ਉਹਨਾਂ ਦੀ ਪਿਛਲੇ ਕੁਝ ਸਮੇਂ ਤੋਂ ਬੀਜੇਪੀ ਦੇ ਵਿੱਚ ਪੰਜਾਬ ਪ੍ਰਧਾਨ ਹੁੰਦਿਆਂ ਹੋਇਆਂ ਕੋਈ ਇੰਨੀ ਵਧੀਆ ਬੀਜੇਪੀ 'ਚ ਉਹਨਾਂ ਦੀ ਐਕਟੀਵਿਟੀ ਨਜ਼ਰ ਨਹੀਂ ਆਈ। ਕਿਤੇ ਨਾ ਕਿਤੇ Congrass ਦੇ ਵਿੱਚ ਵਾਪਸੀ ਕਰਨ ਵਾਸਤੇ ਸੁਨੀਲ ਕੁਮਾਰ ਜਾਖੜ ਸੋਚ ਸਕਦੇ ਨੇ।
ਸੁਨੀਲ ਕੁਮਾਰ ਜਾਖੜ ਬੀਜੇਪੀ 'ਚ ਹੁੰਦਿਆਂ ਹੋਇਆਂ ਵੀ ਉਹ ਬੈਕ ਸਾਈਡ ਤੇ ਬੈਠੇ ਨੇ। ਸੋ ਸੁਨੀਲ ਕੁਮਾਰ ਜਾਖੜ ਜੇ ਪੰਜਾਬ ਕਾਂਗਰਸ ਦੇ ਵਿੱਚ ਦੁਬਾਰਾ ਵਾਪਸ ਆਉਂਦੇ ਨੇ ਤਾਂ ਪੰਜਾਬ ਕਾਂਗਰਸ ਦੀ ਕਮਾਨ ਉਹਨਾਂ ਦੇ ਹੱਥ ਆ ਸਕਦੀ ਹੈ। ਨਵਜੋਤ ਸਿੰਘ ਸਿੱਧੂ ਵੀ ਪੰਜਾਬ ਕਾਂਗਰਸ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨਹੀਂ। ਦੋਨੋਂ ਲੀਡਰ ਪੰਜਾਬ ਕਾਂਗਰਸ ਦੇ ਵੱਡੇ ਸੀਨੀਅਰ ਲੀਡਰ ਨੇ। ਦੋਨੋਂ ਹੀ ਪੰਜਾਬ ਕਾਂਗਰਸ ਨੂੰ ਫਿਰ ਉਹਨਾਂ ਦਾ ਜਿਹੜਾ ਕਿ ਪੰਜਾਬ ਕਾਂਗਰਸ ਦਾ ਵੱਡਾ ਆਧਾਰ ਬਣਾ ਸਕਦੇ ਨੇ, ਪੰਜਾਬ ਵਿੱਚ ਕੈਪਟਨ ਦੇ ਬਰਾਬਰ ਕੱਦਾਵਰ ਨੇਤਾ ਨੇ। ਸੋ ਪੰਜਾਬ ਕਾਂਗਰਸ ਦੇ ਵੱਲੋਂ ਤੇ ਹਾਈ ਕਮਾਨ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਲੀਡਰ ਪੁਰਾਣੇ ਲੀਡਰ ਨੇ, ਉਹ ਕਿਤੇ ਚੁੱਪ ਬੈਠੇ ਨੇ, ਕੋਈ ਦੂਸਰੀਆਂ ਪਾਰਟੀਆਂ ਚਲੇ ਗਏ ਨੇ, ਜੇਕਰ ਉਹ ਪੰਜਾਬ ਕਾਂਗਰਸ 'ਚ ਵਾਪਸ ਆਉਂਦੇ ਨੇ, ਸਰਗਰਮ ਹੁੰਦੇ ਨੇ, ਤਾਂ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਰਾਜਾ ਵੜਿੰਗ ਨੇ ਜੋ ਬਿਆਨ ਦਿੱਤਾ ਹੈ ਕਿ ਮੈਂ ਸੁਨੀਲ ਕੁਮਾਰ ਜਾਖੜ ਖੁਦ ਚੋਣ ਲੜਨ, ਮੈਂ ਉਹਨਾਂ ਦੇ ਮੁਕਾਬਲੇ ਚੋਣ ਲੜਾਂਗਾ, ਜੇਕਰ ਮੈਂ ਚੋਣ ਹਾਰ ਜਾਂਦਾ ਤਾਂ ਮੈਂ ਪ੍ਰਧਾਨਗੀ ਵੀ ਛੱਡ ਦੇਵਾਂਗਾ ਤੇ ਮੈਂ ਰਾਜਨੀਤੀ ਤੋਂ ਹਮੇਸ਼ਾ ਲਈ ਸੰਨਿਆਸ ਲੈ ਲਾਂਗਾ। ਸੋ ਇਸ ਨੂੰ ਹੁਣ ਪੰਜਾਬ ਕਾਂਗਰਸ ਕਿਵੇਂ ਦੇਖਦੀ ਹੈ? ਸੁਨੀਲ ਕੁਮਾਰ ਜਾਖੜ ਪੰਜਾਬ ਦੇ ਵਿੱਚ ਫਿਰ ਬਹੁਤ ਵੱਡਾ ਲੀਡਰ ਹੈ, ਜਿਸ ਕਾਰਨ ਰਾਜਾ ਵੜਿੰਗ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ। ਰਾਜਾ ਵੜਿੰਗ ਜੋ ਸੁਨੀਲ ਕੁਮਾਰ ਜਾਖੜ ਨੇ ਉਹਨਾਂ ਨੂੰ ਉਂਗਲੀ ਫੜ ਕੇ ਪੰਜਾਬ ਦੀ ਕਾਂਗਰਸ ਵਿੱਚ ਸਿਖਾਇਆ ਸੀ, ਅੱਜ ਪੰਜਾਬ ਦੀ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਪੰਜਾਬ ਪ੍ਰਧਾਨ ਨੇ, ਪਰ ਸੁਨੀਲ ਕੁਮਾਰ ਜਾਖੜ ਦੇ ਮੁਕਾਬਲੇ ਦੇ ਵਿੱਚ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ। ਪਰ ਜੇਕਰ ਸੁਨੀਲ ਕੁਮਾਰ ਜਾਖੜ ਵੀ ਇਸ ਚੈਲੰਜ ਨੂੰ ਕਬੂਲ ਕਰਦੇ ਨੇ ਤਾਂ ਫਿਰ ਰਾਜਾ ਵੜਿੰਗ ਜੇ ਚੋਣ ਹਾਰਦੇ ਨੇ ਤਾਂ ਉਹ ਸੰਨਿਆਸ ਲੈ ਜਾਣਗੇ, ਉਹ ਹਮੇਸ਼ਾ ਲਈ ਰਾਜਨੀਤੀ ਛੱਡ ਦੇਣਗੇ। ਸੁਨੀਲ ਕੁਮਾਰ ਜਾਖੜ ਨੇ ਵੀ ਹੁਣ ਆਪਣੇ ਵੱਲੋਂ ਇਸ ਦੇ ਬਾਰੇ ਕੁਝ ਬਿਆਨ ਨਹੀਂ ਦਿੱਤਾ, ਪਰ ਆਉਣ ਵਾਲੇ ਕੁਝ ਸਮੇਂ ਦੇ ਬਾਅਦ ਸੁਨੀਲ ਕੁਮਾਰ ਜਾਖੜ ਦਾ ਇਸ ਦੇ ਉੱਪਰ ਕਿਸ ਤਰ੍ਹਾਂ ਪ੍ਰਤੀਕਿਰਿਆ ਆਉਂਦੀ ਹੈ ਕਿ ਸੁਨੀਲ ਕੁਮਾਰ ਜਾਖੜ ਪੰਜਾਬ ਕਾਂਗਰਸ 'ਚ ਵਾਪਸੀ ਕਰ ਸਕਦੇ ਨੇ, ਪੰਜਾਬ ਕਾਂਗਰਸ ਦੇ ਵਿੱਚ ਫਿਰ ਕਮਾਨ ਸੰਭਾਲ ਸਕਦੇ ਨੇ ਪੰਜਾਬ ਕਾਂਗਰਸ ਦੀ, ਇਹ ਬਹੁਤ ਵੱਡੀ ਚਰਚਾ ਬਣੀ ਹੋਈ ਹੈ।